ਆ ਜਾ ਸ਼ਰਨ ਪੁੱਤ। ਭੈਣ ਜੀ, ਉੱਥੇ ਹੀ ਬਹਿ ਜਾਣਾ ਸੀਗਾ।
ਚੱਲ ਮੈਂ ਕਿਹਾ ਚੱਲ ਅਸੀਂ ਇੱਥੇ ਬਹਿ ਜਾਂਦੇ ਆ। ਮੈਂ ਤਾਂ ਸੋਚਣ ਡਈ ਆ ਵੀ ਚੰਗੇ ਵੇਲੇ ਮੈਂ ਪ੍ਰਾਹੁਣੇ ਨੂੰ ਕਿਸੇ ਨੂੰ ਨਹੀਂ ਫੋਨ ਕਰਤਾ, ਜੇ ਪ੍ਰਾਹੁਣੇ ਆ ਜਾਂਦੇ ਤੇ ਮੇਰਾ ਤੇ ਜਲੂਸ ਨਿਕਲ ਜਾਣਾ।
ਹਾਏ ਹਾਏ ਭੈਣ ਜੀ, ਤੁਹਾਡਾ ਕਿਹੜੀ ਗੱਲੋਂ ਜਲੂਸ ਨਿਕਲ ਜਾਣਾ ਸੀ? ਬੜਾ ਸੋਹਣਾ ਕੇਕ ਕਾਕ ਲਿਆਂਦਾ ਤੁਸੀਂ, ਕੱਟਿਆ ਵਾ, ਖਾਧਾ ਵਾ ਸਾਰਿਆਂ ਨੇ, ਤੇ ਪ੍ਰਾਹੁਣੇ ਆਉਂਦੇ ਤੇ ਉਹ ਵੀ ਕੇਕ ਕੂਕ ਖਾ ਲੈਂਦੇ।
ਦੱਸ ਤੇ ਆਹ ਕੀ ਪਾ ਕੇ ਆਈਆਂ ਜੇ? ਨੂੰਹ ਨੇ ਪਾਇਆ ਵਾ ਫਿੱਕਾ ਤੇ ਸੱਸ ਨੇ ਪਾ ਲਿਆ ਗੂੜਾ। ਕਮ ਸੇ ਕਮ ਇੰਨਾ ਤੇ ਵੇਖ ਲੈਂਦੀ ਵੀ ਉਹਦੇ ਦਿਵਾਲੇ ਕਿਤੇ ਕੋਈ ਕੱਪੜਾ ਹੀ ਚੱਜ ਦਾ ਪਾ ਕੇ ਲਿਆਉਂਦੀ। ਓਦਾਂ ਬੜਾ ਆਨੀ ਮੇਰੀ ਨੂੰਹ ਮਾਸਟਰਾਣੀ ਲੱਗੀ ਏ।
ਭੈਣ ਜੀ, ਅਸੀਂ ਤੇ ਆਪਣੇ ਵੱਲੋਂ ਬੜਾ ਵਧੀਆ ਪਾ ਕੇ ਆਈਆਂ ਵਾਂ। ਮੈਂ ਵੀ ਨਵਾਂ ਸੂਟ ਪਾਇਆ ਤੇ ਮੇਰੀ ਨੂੰਹ ਨੇ ਵੀ ਨਵਾਂ ਪਾਇਆ ਵਾ। ਇਹ ਜਰਾ ਕੁ ਰੰਗ ਇਹੋ ਜਿਹੇ ਪਸੰਦ ਕਰਦੀ ਆ, ਮਾੜੇ ਤੇ ਨਹੀਂ ਗੇ ਸੂਟ ਸਾਡੇ।
ਤੇ ਆਪ ਦੇ ਕਹੀਦਾ ਵਾ ਨਿਆਣੇ ਨੂੰ ਵੀ ਪੁੱਤ ਏਦਾਂ ਦੇ ਪਾਈ ਦੇ ਆ ਗੂੜੇ ਗੂੜੇ ਸੂਟ। ਨਹੀਂ, ਉਹ ਕੱਲ ਵਿਆਹੀ ਆਈ ਆ, ਉਹਨੂੰ ਤੂੰ ਫਿੱਕੇ ਫਿੱਕੇ ਸੂਟ ਪਾਏ ਨੇ। ਜੇ ਕੋਈ ਇੱਥੇ ਰਿਸ਼ਤੇਦਾਰ ਆ ਜਾਂਦਾ, ਸਾਡੀ ਤਾਂ ਹੋ ਜਾਣੀ ਸੀ ਨਾ ਬੇਇੱਜ਼ਤੀ, ਪਰ ਤੇਰਾ ਕੀ ਜਾਣਾ ਸੀ? ਤੂੰ ਤੇ ਭੋਲਾ ਜਿਹਾ ਮੂੰਹ ਬਣਾ ਕੇ ਚੱਲ ਜਾਣਾ ਸੀ ਉੱਠ ਕੇ।
ਨਹੀਂ ਨਹੀਂ ਤਾਈ ਜੀ, ਮੈਂ ਆਪ ਹੀ ਇਹੋ ਜਿਹਾ ਰੰਗ ਲਿਆ ਸੀਗਾ, ਮੈਨੂੰ ਇਦਾਂ ਦੇ ਪਸੰਦ ਆ। ਮੰਮੀ ਤੇ ਕਹਿੰਦੇ ਆ ਵੀ ਗਾੜੇ ਗਾੜੇ ਰੰਗ ਲਿਆ ਕਰ।
ਅੱਛਾ ਪੁੱਤ, ਫਿਰ ਇਹ ਗੱਲ ਵਾ, ਫਿਰ ਤੇਰੀ ਪਸੰਦ ਹੀ ਮਾੜੀ ਆ। ਫਿਰ ਤੈਨੂੰ ਕੱਪੜਾ ਲੈਣ ਦਾ ਹੀ ਨਹੀਂ ਪਤਾ ਤੇ ਪਾਉਣ ਦਾ ਕਿੱਥੋਂ ਹੋਣਾ ਸੀ?
ਮੇਰੀ ਗੱਲ ਸੁਣੋ ਭੈਣ ਜੀ, ਇਹੋ ਜਿਹੀ ਨੀ ਗੀ ਗੱਲ ਕੋਈ, ਆਪਣੇ ਘਰ ਦੇ ਹਾਲਾਤ ਵੀ ਵੇਖਣੇ ਪੈਂਦੇ ਆ। ਚੱਲ ਕੋਈ ਗੱਲ ਨਹੀਂ।
ਲੋੜਾ ਆਇਆ ਤੁਹਾਡੇ ਹਾਲਾਤਾਂ ਨੂੰ। ਬਸ ਜਦੋਂ ਵੇਖੋ ਹਾਲਾਤ ਹਾਲਾਤ, ਹਾਲਾਤਾਂ ਨੂੰ ਰੋਂਦੇ ਰਿਹਾ ਕਰੋ। ਕਿਤੇ ਇਹ ਵੀ ਕਹਿ ਦਿਆ ਕਰੋ ਹੁਣ ਸਾਡੇ ਤੇ ਚੰਗੇ ਆ ਗਏ ਨੇ। ਕੀ ਗੱਲ, ਤੁਹਾਡੀ ਸਾਡੇ ਨਾਲੋਂ ਜ਼ਮੀਨ ਘੱਟ ਵਾ? ਤੁਹਾਡੇ ਜਿੰਨੀ ਆ ਸਾਡੀ ਵੀ, ਪਰ ਅਸੀਂ ਨਹੀਂ ਕਦੀ ਮਹਿਸੂਸ ਹੋਣ ਦਿੱਤਾ।
ਚਲੋ ਭੈਣ ਜੀ, ਇਹ ਤੇ ਆਪਣਾ ਆਪਣਾ ਵਰਤਣ ਦਾ ਤਰੀਕਾ ਵਾ ਨਾ, ਕਿਸੇ ਨੇ ਕਿਸੇ ਤਰ੍ਹਾਂ ਵਰਤ ਲਿਆ, ਕਿਸੇ ਨੇ ਕਿਸੇ ਤਰ੍ਹਾਂ ਵਰਤ ਲਿਆ। ਪਰ ਮੇਰੇ ਹਿਸਾਬ ਦੇ ਨਾਲ ਕੱਪੜੇ ਸਾਡੇ ਮਾੜੇ ਨਹੀਂਗੇ, ਚੰਗੇ ਭਲੇ ਕੱਪੜੇ ਆ ਸਾਡੇ। ਚਲੋ ਵੱਖਰੀ ਗੱਲ ਆ, ਤੁਸੀਂ ਜ਼ਿਆਦਾ ਮਹਿੰਗੇ ਪਾਉਂਦੇ ਜੇ, ਅਸੀਂ ਥੋੜੇ ਸਸਤੇ ਪਾਉਂਦੇ ਆ। ਗੱਲ ਤੇ ਇਹੋ ਹੀ ਆ ਨਾ।
ਜ਼ਿਆਦਾ ਮਹਿੰਗੇ ਪਾਉਂਦੇ ਤੇ ਜ਼ਿਆਦਾ ਸਸਤੇ ਪਾਉਂਦੇ। ਕਮ ਸੋ ਕਮ ਤੂੰ ਸਿਆਣੀ ਬਿਆਣੀ ਆ, ਕੋਈ ਨੂੰਹ ਨੂੰ ਤਾਂ ਚੱਜ ਦਾ ਕੱਪੜਾ ਲੈ ਕੇ ਦੇ। ਨਾਲ ਲੈ ਕੇ ਤੁਰ ਪੈਂਦੀ ਜਾਂ ਫਿਰ ਨਾਲ ਹੀ ਨਹੀਂ ਲਿਆਈਦਾ ਹੁੰਦਾ।
ਭੈਣ ਜੀ, ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ। ਤੁਸੀਂ ਹੁਣ ਸਾਡੀ ਬੇਇੱਜ਼ਤੀ ਕਰਨ ਨੂੰ ਘਰ ਸੱਦਿਆ ਵਾ?
ਤੇ ਦੱਸ, ਜੇ ਕੋਈ ਸੱਸ ਦੀ ਗੱਲ ਕਰੇ ਤੂੰ ਬੇਇੱਜ਼ਤੀ ਸਮਝ ਲਿਆ ਕਰੋ, ਇਹੋ ਤੇ ਤੇਰੀ ਆਦਤ ਵਾ।
ਫਿਰ ਵੀ ਮਹਿਸੂਸ ਤੇ ਹੁੰਦਾ ਹੀ ਆ ਨਾ ਬੰਦੇ ਨੂੰ। ਇੱਕ ਤੁਸੀਂ ਆਪਣੇ ਘਰ ਸੱਦ ਲਿਆ ਵਾ, ਇੱਕ ਮੇਰੀ ਨੂੰਹ ਧੀ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰਨ ਡਏ ਜੇ।
ਮਹਿਸੂਸ ਹੁੰਦਾ ਵਾ।
ਚੰਗੀ ਗੱਲ ਨਹੀਂ ਤੁਹਾਡੇ ਵਾਸਤੇ।
ਬਸ ਜੀਵਨ, ਤੇਰੀ ਤੇ ਆਦਤ ਵਾ, ਜਦੋਂ ਤੂੰ ਕਿਸੇ ਦੇ ਘਰ ਆਉਣਾ ਹੁੰਦਾ ਏਦਾਂ ਬੁਸਕਣ ਡੈ ਪੈਣਾ ਹੁੰਦਾ ਵਾ। ਸੁੱਖੀ ਸਾਂਦੀ ਇੰਨਾ ਹੀ ਸੋਚ ਵੀ ਮੇਰੀ ਨੂੰਹ ਦਾ ਜਨਮ ਦਿਨ ਵਾ, ਏਦਾਂ ਥੋੜਾ ਮਨ ਭਰੀਦਾ ਕਿਸੇ ਦੇ ਘਰ ਆਣ ਕੇ। ਨਾ ਪੁੱਤ, ਨਾ ਪੁੱਤ, ਚਾਹ ਲਿਆ।
ਮੰਮੀ, ਤੁਸੀਂ ਮੈਨੂੰ ਬੁਲਾਉਂਦੇ ਸੀ ਤੇ ਚਾਹ ਬਸ ਬਣ ਹੀ ਚੱਲੀ ਆ ਤੇ ਮੈਂ ਲੈ ਕੇ ਆਉਣੀ ਆ ਸਾਰਿਆਂ ਵਾਸਤੇ।
ਲੈ ਆ, ਲੈ ਆ ਮੇਰੀ ਧੀ ਛੇਤੀ ਛੇਤੀ, ਹੈਂ।
ਆਹੋ, ਮੈਂ ਡਈ ਆ ਕਰਨ, ਕੋਈ
ਤੇ ਉੱਥੋਂ ਕੋਈ ਪਲੇਟ ਦੇ ਵਿੱਚ ਪਾ ਲਿਆਵੀਂ ਪੁੱਤ, ਸੱਖਣੀ ਨਾ ਲਿਆਵੀਂ।
ਨਹੀਂ ਨਹੀਂ, ਲੈ ਕੇ ਆਵਾਂਗੀ, ਮੈਨੂੰ ਪਤਾ ਵਾ ਜੇ ਤੁਸੀਂ ਸਾਰਾ ਕੁਝ ਲੈ ਕੇ ਆਉਣਾ ਤੇ ਮੈਂ ਚਾਹ ਫੋਕੀ ਥੋੜੀ ਦੇਣੀ ਇਹਨਾਂ ਨੂੰ।
ਵੇਖਿਆ ਈ ਮੇਰੀ ਨੂੰਹ ਕਿੰਨੀ ਸਿਆਣੀ ਹੈ।
ਚੱਲਾਂ।
ਇੱਕ ਆਵਾਜ਼ ਮਾਰਨੀ।
ਨਹੀਂ ਨਹੀਂ ਦੀਦੀ, ਤੁਸੀਂ ਕੀ ਕਰਨਾ ਵਾ ਆਣ ਕੇ? ਇਹ ਕਿੰਨਾ ਕੁ ਕੰਮ ਆ, ਮੈਂ ਕਰ ਲੈਣਾ ਆਪੇ।
ਮੈਂ ਚੱਲ ਹੱਥੋਂ ਹੱਥੀ ਹੋ ਜਾਊਗਾ।
ਨਹੀਂ, ਕੋਈ ਨਹੀਂ, ਬਹਿ ਜਾਓ ਤੁਸੀਂ।
ਮੈਂ ਆਪਣੀ ਨੂੰਹ ਨੂੰ ਨਾ ਪੂਰੀ ਮੱਤ ਦਿੱਤੀ ਆ ਵੀ ਪੁੱਤ, ਜੇ ਕੋਈ ਮੇਰੇ ਘਰ ਆਵੇ ਨਾ ਤੇ ਆਵਾਜ਼ ਮਾਰਨ ਦੀ ਲੋੜ ਨਾ ਪਏ, ਆਪੇ ਉੱਠ ਕੇ ਚਾਹ ਪਾਣੀ ਬਣਾਉਣਾ ਵਾ। ਇਹ ਨਹੀਂ ਵੀ ਲੋਕਾਂ ਦੀਆਂ ਨੂੰਹਾਂ ਵਾਂਗੂ ਕੋਈ ਜਾਓ ਤੇ ਆਵਾਜ਼ ਵੀ ਨਾ ਦਏ ਤੇ ਸੁੱਤੀਆਂ ਹੀ ਨਾ ਉੱਠਣ, ਬਸ ਸੱਸ ਮਾੜਾ ਜਿਹਾ ਪਾਣੀ ਧਾਣੀ ਫੜਾ ਦੇ ਤੇ ਚੱਲ ਮੇਰੇ ਭਾਈ। ਪੁੱਛੋ ਨੂੰਹ ਕੀ ਕਰਦੀ? ਸੁੱਤੀ ਆ। ਆ ਵੀ ਕੋਈ ਗੱਲ ਵਾ? ਨੂੰਹ ਧੀ ਦਾ ਟਾਈਮ ਹੁੰਦਾ ਕੰਮ ਕਰਨ ਦਾ, ਅੱਧਾ ਦਿਨ ਆਇਆ ਹੋਏ ਤੇ ਨੂੰਹ ਧੀ ਅੰਦਰ ਸੁੱਤੀ ਹੋਵੇ। ਮੈਂ ਨੀ ਇਹੋ ਜਿਹੀ ਆਪਣੀ ਨੂੰਹ ਨੂੰ ਮੱਤ ਦਿੱਤੀ, ਮੇਰੀ ਨੂੰਹ ਤੇ ਐ ਚੰਡੀ ਆ ਕੰਮ ਵਿੱਚ।
ਚਲੋ ਚੰਗਾ ਹੀ ਆ ਭੈਣ ਜੀ, ਚੰਡੀ ਆ ਤੇ ਵਧੀਆ ਗੱਲ ਵਾ।
ਫੜੋ ਜੀਵਨ, ਫੜ ਪੁੱਤ ਤੂੰ ਵੀ।
ਕੋਈ ਨੀ, ਲੈ ਲੈ।
ਸ਼ਰਨ, ਲੱਲਾ ਪੁੱਤ। ਲਓ ਭੈਣ ਜੀ।
ਨਹੀਂ, ਕੋਈ ਨਹੀਂ, ਖਾ ਲਓ ਜੀਵਨ ਤੁਸੀਂ। ਅਸੀਂ ਤੇ ਕੁਛ ਨਾ ਕੁਛ ਚਾਹ ਪਾਣੀ ਨਾ ਖਾਂਦੇ ਪੀਂਦੇ ਹੀ ਰਹੀਦਾ ਵਾ। ਖਾ ਲਓ ਤੁਸੀਂ, ਕੋਈ
ਚਲੋ ਕੋਈ ਨਹੀਂ, ਕੁੜੀ ਦਾ ਜਨਮ ਦਿਨ ਵਾ, ਖਾਓ ਤੁਸੀਂ।
ਬਥੇਰਾ ਸਵੇਰੇ ਇਹਨਾਂ ਨੇ ਬਥੇਰਾ ਨਿੱਕਾ ਮੋਟਾ ਹੋਰ ਸਮਾਨ ਲਿਆਂਦਾ, ਉਹ ਖਾਂਦੀ ਰਹੀ। ਲਿਆ ਮੈਂ ਮਾਸਾ ਕੁ ਖਾ ਲੈਨੀ ਆ, ਜਦੋਂ ਜ਼ਿਆਦਾ ਆਨੀ ਆ ਤੇ।
ਲੱਲਾ ਪੁੱਤ ਚਾਹ।
ਲੈ ਲਓ ਤਾਈ ਜੀ।
ਜੀਵਨ, ਨਾਲ ਚਾਹ ਵੀ ਲੱਲਾ, ਸੁੱਕਾ ਹੀ ਖਾਈ ਜਾਨੀ ਆ, ਵੇਸਣ ਹਿੱਕੇ ਲਵਾ ਲੇਂਗੀ।
ਭੈਣ ਜੀ, ਫੜਨ ਲੱਗੀ ਆ। ਜਿਹੜੇ ਹਿਸਾਬ ਨਾਲ ਤੁਸੀਂ ਵੇਖਣ ਡਏ ਜੇ ਨਾ, ਇਹ ਤੇ ਮੈਨੂੰ ਲੱਗਦਾ ਉਦਾਂ ਹੀ ਹਿੱਕੇ ਲੱਗ ਹੀ ਜਾਣਾ ਵਾ।
ਮਨਜਿੰਦਰ ਸਿਆਂ।
ਹਾਂਜੀ, ਹਾਂਜੀ।
ਸ਼ਰਨ ਵੇਖ ਨੌਕਰੀ ਤੇ ਲੱਗ ਗਈ ਆ।
ਹਾਂਜੀ ਭਾਜੀ।
ਥੋੜੇ ਬਹੁਤੇ ਪੈਸੇ ਤਾਂ ਉਹਨੇ ਕਮਾਉਣੇ ਹੀ ਅਕਸਰ।
ਓਏ ਆਹੋ ਜੀ, ਚਲੋ ਜਿਹੜੇ ਲੱਗੇ ਆ ਪੈਸੇ ਤੇ ਆਉਣੇ ਹੀ ਆਉਣੇ ਮਹੀਨੇ ਦੇ ਮਹੀਨੇ।
ਕੋਈ 8-7, 10 ਹਜ਼ਾਰ ਮਿਲੂਗਾ ਹੀ।
ਹਾਂਜੀ, ਹਾਂਜੀ।
ਚੁੱਪ ਕਰਕੇ ਨਾ ਤੇ ਇੱਕ ਸਕੂਟਰੀ ਲੈ ਦਿਓ ਉਹਨੂੰ ਨਵੀਂ ਹੁਣ।
ਤੇ ਭਾਜੀ, ਜੇ ਸਕੂਟਰੀ ਲਈ ਤੇ ਉਹ ਵੀ ਲੱਖ ਤੋਂ ਥੱਲੇ ਨਹੀਂ ਆਉਣੀ, ਤੇ ਅਜੇ ਇੰਨੀ ਰਕਮ ਕਿੱਥੇ ਜੋੜਨੀ ਜੇ?
ਮੇਰੀ ਗੱਲ ਸੁਣ, ਐਵੇਂ ਮਰੂ ਮਰੂ ਕਰੀ ਜਾਂਦਾ ਵਾ। ਜ਼ਿੰਦਗੀ 'ਚ ਬੰਦੇ ਨੇ ਇੱਕੋ ਵਾਰੀ ਤੇ ਇੱਥੇ ਧਰਤੀ ਤੇ ਆਉਣਾ ਵਾ।
ਹਾਂਜੀ, ਹਾਂਜੀ।
ਖਾਇਆ ਪੀਆ ਕਰੋ, ਕੱਪੜਾ ਲੀੜਾ ਚੰਗਾ ਪਾਇਆ ਕਰੋ, ਇੱਥੋਂ ਕੀ ਲੈ ਜਾਣਾ ਨਾਲ, ਪੈਸੇ ਜੋੜਨ ਨੂੰ ਬਥੇਰੀ ਉਮਰ ਪਈ ਹੈ।
ਆਹੋ, ਤੇ ਗੱਲ ਤੁਹਾਡੀ ਠੀਕ ਆ।
ਨਾਲੇ ਮੇਰੀ ਗੱਲ ਸੁਣ।
ਹਾਂਜੀ।
ਜੇ ਚੰਗੇ ਹੋ ਨਾ, ਸਕੂਟਰੀ ਵੀ ਨਾ ਲਓ।
ਹਾਂਜੀ। ਹਾਂਜੀ।
ਜੇ ਸਕੂਟਰੀ ਲਓਗੇ ਤੇ 1 ਲੱਖ ਤੇ ਕੋਈ 10,000 ਜਾਂ 5000 ਲੱਗਣਾ ਵਾ।
ਹਾਂਜੀ, ਹਾਂਜੀ।
ਉਹ ਹੀ ਲੱਖ ਦੇ ਕੇ ਏਜੰਸੀ 'ਚ ਤੇ ਗੱਡੀ ਲੈ ਲਓ ਨਵੀਂ ਤੇ ਕਿਸ਼ਤਾਂ ਕਰਾ ਲਓ ਚੁੱਪ ਕਰਕੇ।
ਗੱਲ ਵਾਕਿਆ ਭਾਈ ਤੁਹਾਡੀ ਠੀਕ ਆ।
ਸਾਰਾ ਟੱਬਰ ਬਹਿ ਕੇ ਜਾਇਆ ਕਰੋਗੇ।
ਹਾਂ ਹਾਂ।
ਦੁੱਧ ਤੁਸੀਂ ਪਾਉਂਦੇ ਹੋ।
ਹਾਂਜੀ, ਹਾਂਜੀ।
5-6 ਹਜ਼ਾਰ ਕਿਸ਼ਤ ਹੈ, 7000 ਭਰ ਛੱਡਿਆ ਕਰਿਓ ਨਾਲ।
ਆਹ, ਇਹ ਤੇ ਵਾਕਿਆ ਗੱਲ ਤੁਹਾਡੀ ਠੀਕ ਆ।
8000 ਆਜੂ, ਕਿੰਨੀ ਕੁ ਆਜੂ?
ਇਹ ਤੇ ਭਾਜੀ ਤੁਹਾਡੀ ਗੱਲ ਸਹੀ ਆ। ਮੈਂ ਨਾ ਘਰ ਜਾ ਕੇ ਸਲਾਹ ਜ਼ਰੂਰ ਕਰੂੰਗਾ ਇਹ ਪਤਾ।
ਹੁਣ ਮੇਰੀ ਗੱਲ ਸੁਣੋ।
ਹਾਂਜੀ, ਹਾਂਜੀ।
ਹੁਣ ਜੇ ਕਿਸੇ ਵਿਆਹ ਸ਼ਾਦੀ ਤੇ ਜਾਓਗੇ, ਕਿਤੇ ਇਕੱਠਿਆਂ ਨੂੰ ਜਾਣਾ ਪੈ ਜੇ, ਤੁਹਾਨੂੰ ਸਾਰੇ ਜੀਆਂ ਨੂੰ, ਤੇ ਬੱਸ 'ਚ ਵੀ ਕਿਰਾਇਆ ਲੱਗਣਾ।
ਹਾਂਜੀ। ਹਾਂਜੀ, ਹਾਂਜੀ। ਬਿਲਕੁਲ ਜੀ।
ਟਾਈਮ ਵੀ ਖਰਾਬ ਹੋਣਾ ਹੈ।
ਨਾਲੇ ਕਿਤੇ ਆਈਏ ਜਾਈਏ ਤੇ ਵੈਸੇ ਬੰਦਾ ਟੌਰ ਟਿੱਕੇ ਨਾਲ ਆਉਂਦਾ ਜਾਂਦਾ ਵਾ।
ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ? ਚਾਰੇ ਜਣੇ ਜਾਓਗੇ ਤੇ ਤੁਹਾਨੂੰ ਤਾਂ ਬੱਸ ਤੋਂ ਵੀ ਸਸਤੀ ਪੈਣੀ ਆ।
ਅਸੀਂ ਤੇ ਭਾਜੀ ਕਦੀ ਆਹ ਗੱਲ ਸੋਚੀ ਨਹੀਂ, ਤੇ ਆਹ ਤੇ ਤੁਸੀਂ ਅੱਜ ਦਿਮਾਗ 'ਚ ਪਾਈ।
ਓਏ ਇਹੋ ਹੀ ਤੇ ਗੱਲ ਆ ਵੀ ਤੁਸੀਂ ਹੁਣ ਸਾਡੇ ਲਾਗੇ ਬਹਿੰਦੇ ਨਹੀਂ, ਸੋਚਦੇ ਨਹੀਂ, ਗੱਲ ਨੂੰ ਵਿਚਾਰਦੇ ਨਹੀਂ।
ਹਾਂ ਹਾਂ।
ਸੁੱਖ ਲੈ ਲਓ।
ਠੀਕ ਹੈ।
ਚੁੱਪ ਕਰਕੇ ਕਿਸ਼ਤ ਭਰੀ, ਗੱਡੀ ਆਰਾਮ ਨਾਲ ਆਪਣੇ ਘਰ ਲੱਗੀ, ਜਦੋਂ ਕਿਤੇ ਜਾਣਾ ਉਦੋਂ ਚੱਲ ਗਏ।
ਉਹ ਚਲੋ ਨਾਲੇ ਨਾ ਹੁਣ ਸ਼ਰਨ ਨੇ ਪੱਕੀ ਹੋ ਜਾਣਾ ਵਾ।
ਨਾਲੇ ਉਹਨੂੰ ਕਿਤੇ ਛੱਡ ਆਇਆ ਕਰਿਓ ਕੁੜੀ ਨੂੰ ਵੀ।
ਹੂੰ ਹੂੰ।
ਹੈਂ?
ਬਿਲਕੁਲ ਬਿਲਕੁਲ ਠੀਕ ਆ।
ਥੋੜਾ ਬਹੁਤਾ ਕੰਮ ਕਾਰ ਦੇ ਨਾਲ ਨਾਲ ਆਪਣਾ ਵੀ ਸੋਚੀਦਾ ਹੋਈਦਾ, ਜ਼ਿੰਦਗੀ ਦਾ ਵੀ ਸੋਚੀਦਾ ਥੋੜਾ ਜਿਹਾ।
ਓਏ ਆਹੋ ਭਾਜੀ, ਪਹਿਲਾਂ ਤੁਹਾਨੂੰ ਪਹਿਲਾਂ ਪਤਾ ਹੀ ਆ ਪਹਿਲੋਂ ਹਾਲਾਤ ਕਿਸ ਤਰ੍ਹਾਂ ਦੇ। ਚਲੋ ਹੁਣ ਇਹ ਵੀ ਮਾੜਾ ਮੋਟਾ ਨੌਕਰੀ ਤੇ ਕੁੜੀ ਲੱਗ ਗਈ ਆ।
ਦੱਸਾਂ ਗੱਲ?
ਅੱਗੇ ਨਾਲ ਬੜਾ ਫਰਕ ਪੈ ਗਿਆ ਭਾਜੀ।
ਗੱਲ ਦੱਸਾਂ ਕੀ ਆ?
ਹਾਂਜੀ।
ਇਹ ਤੁਸੀਂ ਆਪਣਾ ਮਨ ਵਾ, ਇਹਨੂੰ ਜਿੱਧਰ ਨੂੰ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ।
ਜੇ ਤੁਸੀਂ ਮਰੂ ਮਰੂ ਕਰੀ ਜਾਓਗੇ, ਸਾਰੀ ਉਮਰ ਹੀ ਲੰਘ ਜੂਗੀ ਏਦਾਂ ਹੀ।
ਹਾਂ ਹਾਂ ਹਾਂ।
ਜਿਹੜੀ ਵੀ ਗੱਡੀ ਲੈਣੀ, ਸਲਾਹ ਕਰ ਲਿਓ।
ਠੀਕ ਹੈ ਜੀ।
ਮੈਨੂੰ ਦੱਸ ਦਿਓ, ਗੱਡੀ 5 ਮਿੰਟਾਂ 'ਚ ਦਵਾ ਦੂੰਗਾ।
ਅੱਛਾ ਜੀ।
ਹਾਂ।
ਐਡੀ ਛੇਤੀ ਮਿਲ ਜਾਂਦੀ ਗੱਡੀ?
ਹੋਰ, ਤੁਸੀਂ ਰੁਪਈਆ ਲੱਖ ਦੋ, ਗੱਡੀ ਤੇ ਘਰੇ ਆ ਜਾਊਗੀ।
ਠੀਕ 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 ਠੀਕ।
ਹਾਂ, ਮੈਂ ਸਲਾਹ ਨਹੀਂ ਮਾੜੀ ਦਿੱਤੀ, ਜਿਹੜੀ ਕੰਪਨੀ ਦੀ ਲੈਣੀ ਆ ਉਹ ਦੱਸ ਦਿਓ।
ਚਲੋ ਠੀਕ ਹੈ।
ਮੈਂ ਆਇਆ 1 ਮਿੰਟ, ਹੈਂ।
ਠੀਕ ਹੈ ਠੀਕ ਹੈ, ਕੋਈ ਨਹੀਂ।
ਬੈਠਾ ਰਹਿ ਇੱਕ ਮਿੰਟ।
ਯਾਰ ਕਿੱਡਾ ਚੰਗਾ ਮੇਰਾ ਭਰਾ ਵਾ, ਹੈਂ। ਵੇਖ ਲੈ ਕਿੱਡੀ ਵਧੀਆ ਮੱਤ ਦੇਣ ਡਿਆ ਵਾ। ਗੱਲ ਉਹਦੀ ਵੀ ਸਹੀ ਆ। ਸਾਰੀ ਉਮਰ ਹੋ ਗਈ ਬੱਸਾਂ 'ਚ ਰੁਲਦਿਆਂ, ਕਿਤੇ ਅਸੀਂ ਵੀ ਕਿਤੇ ਗੱਡੀ ਲਵਾਂਗੇ ਵੱਡੀ, ਹੈਂ। ਭਰਾ ਤੇ ਕਹਿਣ ਡਿਆ, ਕਹਿੰਦਾ ਗੱਲ ਹੀ ਕੋਈ ਨਹੀਂ, ਕਿਸ਼ਤਾਂ ਤੇ ਝੱਟ ਮਿਲ ਜਾਂਦੀ ਹੈ, ਲੋਨ ਲਾਨ ਵੀ ਕਹਿੰਦਾ ਕਰਾ ਦੂੰਗਾ। ਚੰਗਾ ਮਨਾ, ਘਰ ਜਾ ਕੇ ਸਲਾਹ ਕਰਦੇ ਆ।
ਆ ਜਾਓ ਡੈਡੀ, ਇੱਧਰ ਆਓ, ਦੱਸਣਾ ਤੁਹਾਨੂੰ।
ਪਿੰਦਰ, ਕੀ ਗੱਲ ਹੋ ਗਈ ਆ?
ਆਓ ਤੇ ਸਹੀ। ਉਹ ਮੈਂ ਉੱਥੇ ਕੀ ਗੱਲ ਕਰਨੀ, ਚਾਚੇ ਹੁਣੀ ਬੈਠੇ ਸੀ।
ਹਾਂ।
ਮੇਰਾ ਨਾ ਇੱਕ ਦੋਸਤ ਆ।
ਆਹੋ।
ਉਹ ਨਾ ਪੈਸੇ ਮੰਗਣ ਡਿਆ ਤੇ ਮੈਂ ਉਹਨੂੰ ਹਾਂ ਕਰ ਬੈਠਾ ਵਾਂ।
ਹਾਂ ਕਰ ਬੈਠਾ?
ਹਾਂਜੀ।
ਕਿੰਨੇ ਕੁ ਮੰਗਦਾ?
ਪੈਸੇ ਤਾਂ ਉਦਾਂ ਵਾਹਵਾ ਹੀ ਏ।
ਕਿੰਨੇ ਕੁ?
ਲੱਖ ਕੁ ਰੁਪਈਆ ਡਿਆ ਮੰਗਣ, ਆਂਦਾ ਮੈਂ 10 ਕੁ ਦਿਨਾਂ ਦੇ ਵਿੱਚ ਮੋੜ ਦਾਂਗਾ।
ਦੋਸਤ ਪੱਕਾ ਤੇਰਾ?
ਹੈ ਤਾਂ ਪੱਕਾ ਵਾ।
ਇਹ ਨਾ ਮੁੜ ਕੇ ਖਰਾਬ ਕਰੇ, ਵੇਖ ਲਾ।
ਖਰਾਬ ਕਰਨ ਵਾਲਾ ਹੈ ਨਹੀਂਗਾ।
ਹਾਂ।
ਨਹੀਂ, ਇੱਕ ਦਿਨ ਉਹਦੇ ਕੋਲ ਮੈਂ 10,000 ਰੁਪਈਆ ਲਿਆ ਸੀ। ਅੱਛਾ। ਲੋੜ ਸੀ ਮੈਨੂੰ।
ਹਾਂ।
ਤੇ ਅਗਲੇ ਨੇ ਉਸੇ ਵੇਲੇ ਦੇ ਦਿੱਤਾ ਸੀ। ਆਂਦਾ ਜੇ ਵੱਧ ਲੋੜ ਹੈ ਤੇ ਵੱਧ ਲੈ ਲੈ, ਤੇ ਘਰੋਂ ਚੰਗਾ ਵਾ। ਉਹਨਾਂ ਨੇ ਨਾ ਕੋਈ ਕੰਮ ਕਰਨਾ ਏ।
ਅੱਛਾ।
ਆਂਦਾ ਅੱਜ ਬੈਂਕ ਚੋਂ ਨਿਕਲੇ ਨਹੀਂ ਆ ਤੇ ਜੇ ਤੂੰ ਖਾਤੇ 'ਚ ਪਾ ਦੇਂ ਤੇ ਉਹਨਾਂ ਗਾਂਹ ਕਿਸੇ ਨੂੰ ਪਾਉਣੇ, ਨਾਲੇ ਉਹਦਾ ਡੈਡੀ ਹੈ ਨਹੀਂ ਇੱਥੇ।
ਪਾ ਦੇ ਫਿਰ।
ਉਹ ਗਿਆ ਆਨੰਦਪੁਰ ਤੇ ਆਂਦਾ ਜੇ ਇੰਨਾ ਕੁ ਕੰਮ ਕਰਦੇ ਤੇ ਵਧੀਆ ਵਾ।
ਪਾ ਦੇ, ਪਾ ਦੇ ਬਾਬੂ, ਵੇਖ ਲਈਂ ਮਗਰ ਆਪਣਾ ਵੀ ਖਰਚਾ ਵਰਚਾ ਚੱਲ ਜੇ।
ਤੇ ਜੇ ਮੈਂ ਤੁਹਾਡੀ ਸਲਾਹ ਲਈ ਏ।
ਉਹ ਚੱਲ ਦੇ ਦੇ, ਜੇ ਨਾ ਦਿੱਤੇ ਫਿਰ ਆਖੂਗਾ ਚੰਗੇ ਭਲੇ ਆ, ਟੌਰ ਟਿੱਕਾ ਬਣਿਆ ਵਾ।
ਆਹੋ।
ਹੈਂ?
ਉਦਾਂ ਮੈਂ ਤਾਂ ਲੱਖ ਨਹੀਂ ਕਿਹਾ, ਮੈਂ ਕਿਹਾ 50,000 ਦੇ ਦੇਣਾ ਵਾ।
ਚੱਲ ਦੇ ਦੇ ਲੱਖ, ਕੋਈ ਗੱਲ ਨਹੀਂ, ਕਿਤੇ ਚੱਲ ਤੇ ਨਹੀਂ ਚੱਲਿਆ।
ਚਲੋ ਫਿਰ ਠੀਕ ਆ।
ਸੱਜਣਾ ਮਿੱਤਰਾਂ ਦੇ ਕੰਮ ਆਉਣਾ ਚਾਹੀਦਾ ਬੰਦੇ ਨੂੰ।
ਚਲੋ ਠੀਕ ਆ, ਮੈਂ ਫਿਰ ਕਰ ਦੇਣਾ ਉਹਨੂੰ।
ਕਰ ਲਾ, ਕਰ ਲਾ।
ਚੱਲ ਯਾਰ, ਮੇਰੀ ਵੀ ਰਹਿ ਰਹਿ ਗਈ ਆ, ਨਹੀਂ ਤੇ ਅਗਲੇ ਨੇ ਆਖਣਾ ਇਹ ਜਦੋਂ ਮੰਗਦਾ ਮੈਂ ਦੇ ਦੇਣਾ, ਇੱਕੋ ਵਾਰੀ ਇਹਦੇ ਕੋਲ ਮੰਗੇ ਤੇ ਇਹਨੇ ਨਾ ਕਰਤੀ।
ਭੈਣ ਜੀ, ਇੱਕ ਗੱਲ ਪੁੱਛਾਂ ਤੁਹਾਨੂੰ?
ਕੋਈ ਨਹੀਂ, ਪੁੱਛ ਜਿਹੜੀ ਵੀ ਪੁੱਛਣੀ।
ਭਲਾ ਜਿਹੜੀ ਨਵ ਦੀ ਛਾਪ ਬਣਾਈ ਆ, ਕਿਹੜੇ ਸੁਨਿਆਰੇ ਕੋਲ ਬਣਾਈ ਤੁਸੀਂ?
ਨਹੀਂ, ਤੂੰ ਕੀ ਕਰਨਾ ਪੁੱਛ ਕੇ?
ਮੇਰਾ ਵੀ ਜੀ ਕਰਦਾ ਮੈਂ ਵੀ ਆਪਣੀ ਨੂੰਹ ਨੂੰ ਬਣਾ ਕੇ ਦਵਾਂ।
ਜਦੋਂ ਇੰਨੀ ਹਿੰਮਤ ਨਾ ਹੋਏ ਤੇ ਐਡੀਆਂ ਐਡੀਆਂ ਵੱਡੀਆਂ ਛਾਲਾਂ ਨਹੀਂ ਮਾਰੀਦੀਆਂ ਹੁੰਦੀਆਂ। ਪਤਾ ਉਹ ਆਈ ਕਿੰਨੇ ਦੀ ਆ? 90,000 ਦੀ ਬਣੀ ਆ।
ਚੱਲ ਕੋਈ ਨਹੀਂ, ਆਪਾਂ ਥੋੜੀ ਜਿਹੀ ਸਸਤੀ ਬਣਾ ਲਾਂਗੇ। ਜ਼ਰੂਰੀ ਥੋੜੀ ਆ ਵੀ ਅਸੀਂ ਉਹ ਡਾਇਮੰਡ ਦੀ ਪਾਉਣੀ ਆ। ਆਪਾਂ ਸਿੰਪਲ ਬਣਾ ਲਾਂਗੇ, ਹਨਾ ਸ਼ਰਨ?
ਕੋਈ ਨਹੀਂ।
ਜਿੰਨੀ ਕੁ ਔਕਾਤ ਹੋਵੇ ਨਾ, ਉੱਥੇ ਕੁ ਜੇ ਰਹਿਣਾ ਚਾਹੀਦਾ ਵਾ। ਵੱਡੀਆਂ ਵੱਡੀਆਂ ਤਾਂਹ ਤਾਂਹ ਨਹੀਂ ਛਾਲਾਂ ਮਾਰੀਦੀਆਂ ਹੁੰਦੀਆਂ। ਮੇਰੀ ਸੁਣ ਗੱਲ, ਕਿਸੇ ਦੇ ਮਹਿਲ ਵੇਖ ਕੇ ਨਾ ਆਪਣੀ ਝੌਂਪੜੀ ਨਾ ਢਾਹ ਕੇ ਬਹਿ ਜੀਂ। ਜਿੰਨੀ ਔਕਾਤ ਉੱਥੇ ਰਹਿ। ਸੁਨਿਆਰੇ ਕੋਲ ਜਾ ਕੇ ਤੇ ਉੱਥੇ ਛਾਪ ਬਣਾ ਲਈਂ, ਬਾਅਦ ਵਿੱਚ ਤੇਰੇ ਕੋਲ ਪੈਸੇ ਨਾ ਦਿੱਤੇ ਗਏ ਤੇ ਨਾ ਉੱਥੇ ਸਾਡਾ ਲਿਖਾਈਂ ਜਾਂ ਦੱਸ ਆਵੀਂ ਉਹ ਮੇਰਾ ਜੇਠ ਲੱਗਦਾ, ਮੇਰੀ ਜਠਾਣੀ। ਅਗਲੇ ਮੈਨੂੰ ਮੁੜ ਕੇ ਦੁਕਾਨਾਂ ਤੇ ਆਣ ਕੇ ਪੁੱਛਣ, ਤੇਰੀ ਦੀ ਦਰਾਣੀ ਲੈ ਕੇ ਗਈ ਛਾਪ ਤੇ ਪੈਸੇ ਨਹੀਂ ਦਿੱਤੇ ਹੈਗੇ। ਫੇਰ ਅਸੀਂ ਕਿਹੜੇ ਪਾਸੇ ਜੋਗੇ ਛੱਡਾਂਗੇ? ਸਾਨੂੰ ਕਿਤੇ ਜਾਣ ਆਉਣ ਜੋਗੇ ਰਹਿਣ ਦੇ।
ਭੈਣ ਜੀ, ਐਡੀ ਮਾੜੀ ਸੋਚ ਨਹੀਂ ਸਾਡੀ ਵੀ ਜਾ ਕੇ ਤੁਹਾਡਾ ਨਾਂ ਲਿਖਾ ਦਾਂਗੇ ਆਪਾਂ। ਅੱਵਲ ਤੇ ਮੈਂ ਤੁਹਾਨੂੰ ਪੁੱਛਿਆ ਹੀ, ਅਸੀਂ ਕਿਹੜੇ ਬਣਾਉਣ ਤੁਰ ਪਏ ਆ। ਅਸੀਂ ਗਰੀਬਾਂ ਨੇ ਕਿੱਥੋਂ ਪਾ ਲੈਣੀਆਂ ਏਡੀਆਂ ਮਹਿੰਗੀਆਂ ਛਾਪਾਂ?
ਗਰੀਬਣੀ ਆ ਤੂੰ, ਚੰਗੀ ਭਲੀ ਆ, ਗਰੀਬਣੀ ਕਿਹੜੀ ਗੱਲੋਂ ਆ? ਕਿਹੜੀ ਚੀਜ਼ ਵਾ ਘੱਟ? ਓਦਾਂ ਹੀ ਆਦਤ ਪੈ ਗਈ ਏ ਤੈਨੂੰ ਗਰੀਬਣੀ ਗਰੀਬਣੀ ਕਰਨ ਦੀ। ਬਥੇਰਾ ਮੈਂ ਆਹਨੀ ਏਦਾਂ ਨਾ ਕਰਦੀ ਰਿਹਾ ਕਰ, 24 ਘੰਟੇ ਹੈਨੀ ਹੈਨੀ ਕਰਦੀ ਆ ਤੇ ਹੈਨੀ ਵਰਤ ਜਾਂਦੀ ਹੁੰਦੀ ਓ।
ਕੋਈ ਨਹੀਂ ਭੈਣ ਜੀ, ਕਿਤੇ ਸਾਡੇ ਵੀ ਦਿਨ ਬਦਲ ਹੀ ਜਾਣੇ ਆ ਤੇ ਜਿੱਦਣ ਸਾਡੇ ਦਿਨ ਬਦਲੇ ਨਾ, ਫਿਰ ਮੈਂ ਆਪਣੀ ਨੂੰਹ ਨੂੰ ਹੀਰਿਆਂ ਦਾ ਹਾਰ ਬਣਾ ਕੇ ਦੇਣਾ ਵਾ, ਵੇਖ ਲਿਓ ਤੁਸੀਂ।
ਕਿਹੜੇ ਕਿਹੜੇ ਵੱਡੇ ਡਈ ਆ ਸੁਪਨੇ ਲੈਣ। ਜਿੱਦਾਂ ਦੇ ਤੁਹਾਡੇ ਕੰਮ ਆ ਨਾ, ਤੁਸੀਂ ਕਿਤੇ 1 ਗ੍ਰਾਮ ਦੀ ਨਹੀਂ ਬਣਾ ਸਕਦੇ, ਤੁਸੀਂ ਹੀਰਿਆਂ ਦੇ ਸੁਪਨੇ ਲੈਣ ਡਏ ਜੇ। ਚੁੱਪ ਕਰਕੇ ਤੇ ਬਹਿ ਜਾ ਜਿੰਨੇ ਕੁ ਜੋਗੀ ਹੈਗੀ ਆ।
ਚੱਲ ਕੋਈ ਨਹੀਂ।
ਚੱਲ ਛੱਡੋ ਪਰੇ, ਚੱਲ ਚੱਲੀਏ ਫਿਰ, ਟਾਈਮ ਕਿੰਨਾ ਹੋ ਗਿਆ ਹੁਣ।
ਬਹਿ ਜਾਓ, ਰੋਟੀ ਖਾ ਕੇ ਚੱਲ ਜਿਓ, ਫੇਰ ਆਖੋਗੀਆਂ ਰੋਟੀ ਦੀ ਨੀ ਸੁਲਾ ਮਾਰੀ ਹੈਗੀ।
ਨਹੀਂ ਨਹੀਂ।
ਬਣੀ ਆ।
ਬੜਾ ਕੁਛ ਖਾ ਲਿਆ ਭੈਣ ਜੀ ਅਸੀਂ, ਹੁਣ ਤੇ ਇੱਥੋਂ ਤੱਕ ਹੋ ਗਿਆ ਕੰਮ। ਚੱਲ ਪੁੱਤ, ਚੱਲੀਏ ਆਪਾਂ। ਚੰਗਾ ਭੈਣ ਜੀ।
ਹਾਂ, ਚੰਗਾ ਬਹੂ, ਜਾਓ। ਨਾ ਪੁੱਤ, ਆਇਆ, ਤੇਰੀ ਚਾਚੀ ਚੱਲੀ, ਮਿਲ ਲਾ।
ਚੰਗਾ ਪੁੱਤ, ਆ ਲੈ ਫੜ।
ਨਹੀਂ ਨਹੀਂ, ਇਹਦੀ ਕੀ ਲੋੜ ਆ?
ਉਹ ਨਹੀਂ, ਕੋਈ ਗੱਲ।
ਤੁਸੀਂ ਰਹਿਣ ਦਿਓ, ਤੁਸੀਂ ਰੱਖੋ ਆਪਣੇ ਕੋਲ।
ਕੋਈ ਨਹੀਂ ਪੁੱਤ, ਤੇਰਾ ਜਨਮ ਦਿਨ ਵਾ ਅੱਜ, ਲੈ ਲਾ ਮੇਰੀ ਧੀ।
ਤੁਸੀਂ ਆ ਗਏ ਮੇਰੇ ਵਾਸਤੇ ਇੰਨਾ ਹੀ ਬੜਾ, ਤੇ ਆ ਤੁਸੀਂ ਰੱਖੋ ਆਪਣੇ ਕੋਲ।
ਉਹ ਕੋਈ ਨਹੀਂ ਪੁੱਤ, ਅੱਜ ਦੇ ਦਿਨ ਨਹੀਂ ਮੋੜੀਦਾ ਹੁੰਦਾ। ਤੇ ਨਾਲੇ ਨਾ ਆਪਾਂ ਗਿਫਟ ਤਾਂ ਨਹੀਂ ਆਉਂਦਾ ਵੀ ਪਤਾ ਨਹੀਂ ਤੈਨੂੰ ਪਸੰਦ ਆਉਣਾ ਕਿ ਨਹੀਂ ਆਉਣਾ। ਚੱਲ ਆਪਣੀ ਮਰਜ਼ੀ ਨਾਲ ਲੈ ਲਈਂ ਜੋ ਲੈਣਾ ਹੋਊਗਾ।
ਤੇ ਥੋੜੇ ਦੇ ਦੇ, ਇੰਨਿਆਂ ਦੀ ਕੀ ਲੋੜ ਸੀ?
ਨਹੀਂ ਭੈਣ ਜੀ, ਅੱਗੇ ਥੋੜੇ, ਅੱਗੇ ਕਿੰਨੇ ਕੁ ਵਾ। ਕੋਈ ਗੱਲ ਨਹੀਂ, ਚੱਲੀਏ ਪੁੱਤ?
ਹਾਂਜੀ, ਚਲੋ ਚੱਲੀਏ।
ਆ ਜਾਓ ਫਿਰ ਚੱਲੀਏ।
ਚਲੋ ਚਲੋ, ਮੈਂ ਤਾਂ ਉਡੀਕਣ ਡਿਆ, ਮੈਂ ਕਿਹਾ ਚੱਲ ਜਾ ਕੇ ਪੱਠਾ ਦੱਥਾ ਪਾਉਣਾ ਡੰਗਰਾਂ ਨੂੰ।
ਆ ਲਓ ਮੰਮੀ, ਆਪਣੇ ਕੋਲ ਰੱਖ ਲਓ।
ਨਹੀਂ, ਰੱਖ ਤਾਂ ਭਾਵੇਂ ਤੂੰ ਹੀ ਲੈ, ਪਰ ਇਹ ਮੈਨੂੰ ਵੇਖ ਲੈਣ ਦੇ ਵੀ ਹੈ ਕਿੰਨੇ ਨੇ। ਹਾਏ ਹਾਏ, ਨੀ ਤਿੰਨ ਜਾਣੇ ਖਾਣ ਆਏ ਤੇ ਦੇ ਕੇ ਗਏ 500 ਰੁਪਈਆ। ਮੈਂ ਆਹਨੀ ਆ ਕਿਤੇ ਘੱਟ ਤੋਂ ਘੱਟ 1000 ਤਾਂ ਦੇ ਕੇ ਗਏ ਹੋਣਗੇ। ਤੇ ਅੰਦਰ ਵੇਖਣਾ ਹੀ ਪਕੜ ਪਕੜ ਪੀਸ ਖਾਈ ਜਾਂਦੀ। ਮੈਂ ਤਾਂ ਆਹਨੀ ਇਹਨੂੰ ਕਿਤੇ ਉੱਥੋਂ ਹੀ ਲੱਗ ਜਾਂਦਾ। ਖਾਣ ਨੂੰ ਤੇ ਆਂਦੇ ਨੇ ਮਰ ਹੀ ਜਾਣਾ ਵਾ, ਖਾਈ ਜਾਏ, ਖਾਈ ਜਾਵੇ।
ਤੇ ਮੰਮੀ, ਕਿੰਨੇ ਕੁ ਦੇ ਦੇਣੇ ਸੀ ਉਹਨਾਂ ਨੇ? ਦੇ ਕੇ ਗਏ ਨੇ ਜਿੰਨੇ ਜੋਗੇ ਹੈਗੇ ਆ।
ਉਦਾਂ ਦਾ ਤੁਹਾਡਾ ਪਿਓ ਵਾ।
ਜੇ ਨਾ ਦੇ ਕੇ ਜਾਂਦੇ ਫਿਰ ਵੀ ਤੁਸੀਂ ਔਖੇ ਹੋਣਾ ਸੀ ਵੀ ਕੁਝ ਦੇ ਕੇ ਨਹੀਂ ਗਏ।
ਨਹੀਂ, ਤਿੰਨ ਜਾਣੇ ਆਏ ਆ ਤੇ 500 ਦਿੰਦੇ ਇਹਨਾਂ ਨੂੰ ਸ਼ਰਮ ਨਹੀਂ ਆਈ? ਤੇ ਮਨਜਿੰਦਰ ਵੱਲ ਵੇਖਣਾ ਸੀ, ਜਦੋਂ ਕੇਕ ਰੱਖਿਆ ਨਾ, ਪਾਓ, ਪਾਓ, ਪਾਓ।
ਮੰਮੀ, ਏਦਾਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ ਕਿਸੇ ਨੂੰ। ਨਾਲੇ ਤੁਸੀਂ ਉਹਨਾਂ ਨੂੰ ਸੱਦ ਲਿਆ ਵਾ ਤੇ ਹੁਣ ਗੱਲਾਂ ਤੇ ਗੱਲਾਂ ਕਰੀ ਜਾਂਦੇ ਹੋ।
ਤੇ ਖਾਣ ਦਾ ਇਹਨਾਂ ਨੂੰ ਪਤਾ ਵਾ ਕਿੱਦਾਂ ਚੜੇ ਪੈਂਦੇ ਜਦੋਂ ਕਿਤੇ ਆਉਂਦੇ ਨੇ, ਜਿੱਦਾਂ ਕਿਤੇ ਮਤਲਬ ਰੁੱਡ ਚੋਂ ਨਿਕਲ ਕੇ ਆਏ ਹੁੰਦੇ ਨੇ।
ਆ ਗਏ ਸੀ ਨਾ ਜਨਮ ਦਿਨ ਤੇ, ਬੱਤੀ ਬੱਤੀ ਗੱਲਾਂ ਸੁਣਾਈਆਂ ਸਾਨੂੰ। ਸਾਡੀ ਤੇ ਨੌਂ ਸੱਸ ਦੀ ਉਹ ਬੇਇੱਜ਼ਤੀ ਕੀਤੀ ਜਿਹੜੀ ਕਰਨ ਵਾਲੀ ਨਹੀਂ ਹੁੰਦੀ।
ਮੇਰੀ ਗੱਲ ਸੁਣ ਲਾ, ਮੇਰਾ ਭਰਾ ਤੇ ਮੇਰੇ ਨਾਲ ਬੜਾ ਵਧੀਆ ਰਿਹਾ ਵਾ, ਠੀਕ ਆ, ਉਹਨੇ ਤੇ ਕੋਈ ਮਾੜੀ ਚੰਗੀ ਕੀਤੀ ਨਹੀਂ। ਤੁਹਾਡੇ ਨਾਲ ਕਿਤਨਾ ਹੋ ਗਈ ਵਾਧਾ ਘਾਟਾ?
ਤੁਹਾਡਾ ਭਰਾ ਚੰਗਾ ਰਿਹਾ ਨਾ, ਪੁੱਛੋ ਕੁੜੀ ਨੂੰ।
ਸੱਚੀ ਡੈਡੀ ਜੀ, ਤਾਈ ਨੇ ਬੜੀਆਂ ਹੀ ਗੱਲਾਂ ਕੀਤੀਆਂ ਅੱਜ ਸਾਨੂੰ।
ਕਿਹੜੀ ਗੱਲੋਂ ਗੱਲਾਂ ਕਰਦੀ ਸੀ, ਮੈਨੂੰ ਪਤਾ ਵੀ ਲੱਗੇ ਨਾ।
ਕਦੀ ਕਹਿੰਦੇ ਵੀ ਕੱਪੜੇ ਤੁਸੀਂ ਕਿੱਦਾਂ ਦੇ ਪਾ ਕੇ ਆ ਗਏ ਜੇ, ਕਦੀ ਕੁਛ ਕਹਿੰਦੇ ਸੀਗੇ।
ਦੱਸ, ਆਹ ਮਾੜੇ ਲੀੜੇ ਤੁਹਾਡੇ?
ਪਹਿਲਾਂ ਸੂਟ ਸਾਡੇ ਮਾੜੇ, ਮੇਰੀ ਨੌਂ ਦੀ ਬੇਇੱਜ਼ਤੀ ਕੀਤੀ ਤੇ ਮੇਰੀ ਵੀ ਬੇਇੱਜ਼ਤੀ ਕੀਤੀ।
ਆ ਵੇ, ਮੈਂ ਤੇ ਆਹ ਜਰਾਬਾਂ ਪਾ ਕੇ ਵੀ ਆਇਆ।
ਸਾਡੇ ਤੇ ਪੱਲੇ ਕੁਛ ਨਹੀਂ ਛੱਡਿਆ।
ਹੱਦ ਹੋਈ ਹੈ ਯਾਰ।
ਮੈਂ ਤਾਂ ਕਹਿੰਦੀ ਘਰ ਸੱਦ ਕੇ ਏਦਾਂ ਭਲਾ ਕਿਸੇ ਦੀ ਬੇਇੱਜ਼ਤੀ ਕਰਦਾ ਕੋਈ? ਸਾਡੇ ਤੇ ਪੱਲੇ 'ਚ ਕੁਛ ਨਹੀਂ ਛੱਡਿਆ ਅੱਜ
ਮੇਰੀ ਗੱਲ ਸੁਣ ਲਓ, ਤੁਸੀਂ ਨੌਂ ਸੱਸ ਨੇ ਨਾ ਅੱਤ ਚੁੱਕੀ ਸੀ ਘਰ ਜਾਣਾ ਜਾਣਾ, ਤੁਹਾਨੂੰ ਮੈਂ ਉਦੋਂ ਕਿਹਾ ਸੀ, ਮਿਹਰਬਾਨ ਨਾਲ ਬਹਿ ਜਾਓ ਘਰ।
ਦੱਸ।
ਠੀਕ ਆ? ਅਗਲਾ ਇੱਕ ਵਾਰੀ ਸੁਣਾ ਮਾੜਾ ਜਿਹਾ ਫੋਨ ਫਾਨ ਕੀਤਾ, ਨਹੀਂ ਜਾਈਦਾ ਜਿੰਨਾ ਚਿਰ ਬੰਦਾ ਘਰ ਨਹੀਂ ਆਉਂਦਾ।
ਨਹੀਂ, ਜੇ ਆਪਾਂ ਨਾ ਜਾਂਦੀਆਂ ਤੇ ਫਿਰ ਕਹਿਣਾ ਸੀ ਮੇਰੇ ਭਰਾ ਦੇ ਘਰ ਪ੍ਰੋਗਰਾਮ ਸੀ, ਤੂੰ ਗਈ ਨਹੀਂ, ਹੁਣ ਆਪਣੇ ਪੇਕਿਆਂ ਦੇ ਘਰ ਜਾਵੀਂ। ਹੈਂ? ਤੁਹਾਡੀ ਕਿਹੜੀ ਫਿਰ ਜ਼ੁਬਾਨ ਫੜਨੀ ਆ?
ਉਹ ਯਾਰ, ਮੈਂ ਤੇ ਇਹ ਗੱਲ ਸੋਚੀ, ਮੈਂ ਕਿਹਾ ਚੱਲ ਚੰਗੇ ਭਲੇ ਅੱਗੇ ਵੀ ਰਹਿੰਦੇ ਆ ਤੇ ਕੋਈ ਗੱਲ ਵੀ ਨਹੀਂ ਕੀ, ਹੈਂ?
ਸਾਨੂੰ ਤੇ ਲੈ ਗਈ ਅੰਦਰ।
ਹੈਂ?
ਤੇ ਨਾ ਔਂਤਰਾ ਵੇਸਣ ਗਾਂਹ ਤੇ ਨਾ ਪਛਾਂਹ, ਵੇਸਣ ਦਿੱਤਾ ਫੜਾ ਸਾਨੂੰ। ਹੈਂ? ਸਾਡੀ ਤੇ ਉਹ ਬੇਇੱਜ਼ਤੀ ਕੀਤੀ ਦੋਵਾਂ ਨੌਂ ਸੱਸ ਦੀ ਉਹਨੇ ਵੀ ਜਿਹੜੀ ਗੱਲ ਹੀ ਨਹੀਂ ਕਰਨ ਵਾਲੀ ਕੋਈ। ਭਲਾ ਏਦਾਂ ਕਰੀਦਾ ਘਰ ਸੱਦ ਕੇ?
ਸੁਣ ਲਾ, ਸਮਾਂ ਜਿਹੜਾ ਨਾ ਇੱਕ ਸਾਰ ਨਹੀਂ ਚੱਲਦਾ ਹੁੰਦਾ, ਜ਼ਿੰਦਗੀ 'ਚ ਵਾਧੇ ਘਾਟੇ ਬਣੇ ਆ, ਠੀਕ ਆ। ਗੱਲ ਸੁਣ ਲਓ ਮੇਰੀ, ਗੱਲ ਨਾ ਦਿਲ 'ਚ ਰੱਖੀ ਦੀ ਹੁੰਦੀ ਆ, ਕਿਸੇ ਨੂੰ ਮੂੰਹ ਚੜ੍ਹ ਕੇ ਕੋਈ ਗੱਲ ਨਾ ਕਰਿਓ, ਠੀਕ ਆ। ਪਰ ਇੱਕ ਗੱਲ ਹੈਗੀ ਜੀ, ਮੇਰੇ ਭਰਾ ਨੂੰ ਨਾ ਮਾੜਾ ਚੰਗਾ ਕਿਹੋ।
ਦੱਸ ਡੈਡੀ ਜੀ, ਅਸੀਂ ਕਿਸੇ ਨੂੰ ਕੀ ਕਹਿਣਾ ਵਾ?
ਆਪਾਂ ਤਾਂ ਤੁਹਾਡੀ ਭਰਜਾਈ ਨੂੰ ਵੀ ਕੁਛ ਨਹੀਂ ਕਿਹਾ, ਚੁੱਪ ਕਰਕੇ ਝੋਲੀ ਚ ਪਵਾ ਕੇ ਤੇ ਬਾਹਰ ਆ ਗਏ ਆ। ਅਸੀਂ ਕੀ ਕਹਿਣ ਜੋਗੇ ਕਿਸੇ ਨੂੰ ਕੁਛ?
ਚੱਲ ਹੁਣ ਆ ਚੱਲੀਏ ਘਰ ਨੂੰ।
ਜੇ ਮੈਂ ਕਿਹਾ ਵੀ ਛਾਪ ਵੱਲੋਂ ਤੇ ਆਂਦੀ ਜਿੰਨੀ ਕੁ ਔਕਾਤ ਹੋਵੇ ਨਾ, ਓਨੇ ਪੈਰ ਪਸਾਰੀ ਦੇ ਆ। ਦੱਸ, ਸਾਡੀ ਔਕਾਤ ਹੈ ਨੀ ਗੀ?
ਉਹ ਚੱਲ ਯਾਰ, ਕੋਈ ਗੱਲ ਨਹੀਂ, ਜੇ ਗੱਲ ਕਰ ਵੀ ਦਿੱਤੀ ਤੇ ਕੋਈ ਗੱਲ ਨਹੀਂ ਗੀ। ਹੁਣ ਦੱਸਾਂ ਗੱਲ ਕੀ ਆ, ਉਹਨਾਂ ਦਾ ਟਾਈਮ ਆ, ਥੋੜੀ ਬਹੁਤੀ ਗੱਲ ਸੁਣਨੀ ਵੀ ਪੈਂਦੀ ਆ, ਠੀਕ ਨਾ? ਉਹਨਾਂ ਸਾਡੀ 20 ਵਾਰੀ ਮਦਦ ਕੀਤੀ।
ਮੇਰੀ ਗੱਲ ਸੁਣੋ, ਅਸੀਂ ਰੋਟੀ ਆਪਣੇ ਘਰ ਖਾਣ ਡਏ ਆ, ਹੈਂ? ਇਹਦੇ ਕੋਲ ਕੀ ਲੈਣ ਜਾਣ ਡਏ ਆ?
ਉਹ ਯਾਰ, ਖਾਣ ਖੂਣ ਦੀ ਨਹੀਂ ਗੱਲ ਹੁੰਦੀ, ਕਈ ਸੌ ਗੱਲਾਂ ਬਾਤਾਂ ਹੁੰਦੀਆਂ, ਤੁਸੀਂ ਫੇਰ ਆਪਣੇ ਉਹ ਟੀਕੇ ਲਾਈ ਜਾਂਦੇ ਹੁੰਦੇ ਦੋਵੇਂ ਜਣੀਆਂ।